ਪੰਜਾਬੀ ਯੂਨੀਵਰਸਿਟੀ ਦੇ 62 ਪ੍ਰੋਫੈਸਰਾਂ ਦੀ ਨੌਕਰੀ ਜਾ ਸਕਦੀ ਹੈ। ਪੰਜਾਬ ਸਰਕਾਰ ਤੇ ਵਿਜੀਲੈਂਸ ਦੇ ਵੱਲੋਂ ਸ਼ਿਕੰਜਾ ਕੱਸ ਲਿਆ ਗਿਆ ਹੈ। ਇਸ ਮਾਮਲੇ ਦੇ ਵਿੱਚ ਕੀ ਤਾਜ਼ਾ ਜਾਣਕਾਰੀ ਹੈ, ਕਿੱਥੇ ਕੁ ਤੱਕ ਵਿਜੀਲੈਂਸ ਦੀ ਜਾਂਚ ਪਹੁੰਚੀ ਹੈ ਤੇ ਕਿਉਂ ਇਹਨਾਂ ਪ੍ਰੋਫੈਸਰਾਂ ਦੀ ਨੌਕਰੀ ਜਾ ਸਕਦੀ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Punjabi point TV ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਪੰਜਾਬੀ ਯੂਨੀਵਰਸਿਟੀ ਦੇ ਵਿੱਚ 62 ਸਹਾਇਕ ਪ੍ਰੋਫੈਸਰਾਂ ਦੀ ਹੋਈ ਭਰਤੀ ਇਸ ਸਮੇਂ ਸ਼ੱਕ ਦੇ ਘੇਰੇ 'ਚ ਹੈ ਤੇ ਉਸੇ ਕਰਕੇ ਹੀ ਹੁਣ ਇਹਨਾਂ ਪ੍ਰੋਫੈਸਰਾਂ ਦੀ ਨੌਕਰੀ ਤੇ ਤਲਵਾਰ ਜਿਹੜੀ ਹੈ ਉਹ ਲਟਕ ਗਈ ਹੈ। ਪੰਜਾਬੀ ਯੂਨੀਵਰਸਿਟੀ ਵਿੱਚ ਭਰਤੀ ਕੀਤੇ 62 ਸਹਾਇਕ ਪ੍ਰੋਫੈਸਰਾਂ ਦਾ ਮਾਮਲਾ ਵਿਜੀਲੈਂਸ ਕੋਲ ਪੜਤਾਲ ਅਧੀਨ ਹੈ। ਇਸ ਦੇ ਕਈ ਪੱਖ ਸਾਹਮਣੇ ਆਏ ਨੇ। ਪ੍ਰੋਫੈਸਰਾਂ ਦੀ ਨਿਯੁਕਤੀ ਲਈ ਬਣਾਈਆਂ ਗਈਆਂ ਕਮੇਟੀਆਂ ਵੀ ਸ਼ੱਕ ਦੇ ਘੇਰੇ 'ਚ ਆ ਗਈਆਂ ਨੇ। ਇਸ ਸੰਬੰਧੀ ਵਿਜੀਲੈਂਸ ਦੇ ਐਸਐਸਪੀ ਜਗਤਪ੍ਰੀਤ ਸਿੰਘ ਨੇ ਦੱਸਿਆ ਕਿ ਇਹ ਕੇਸ ਪੜਤਾਲ ਅਧੀਨ ਹੈ, ਇਸ ਵਿੱਚ ਕਈ ਪਹਿਲੂ ਸਾਹਮਣੇ ਆਏ ਨੇ। ਉਹਨਾਂ ਕਿਹਾ ਹੈ ਕਿ ਭਰਤੀ ਵਿੱਚ ਕਈ ਨਿਯਮ ਛਿੱਕੇ ਟੰਗੇ ਗਏ, ਪਰ ਅਜੇ ਤੱਕ ਉਹ ਸਾਰੇ ਇਸ ਬਾਰੇ ਪੂਰੀ ਤਰ੍ਹਾਂ ਨਾਲ ਹਰ ਪਹਿਲੂ ਨਸ਼ਰ ਨਹੀਂ ਕਰ ਸਕਦੇ, ਕਿਉਂਕਿ ਕੁਝ ਕਾਰਨ ਅਦਾਲਤ ਦੇ ਹਨ ਅਤੇ ਜਿਨ੍ਹਾਂ ਕਰਕੇ ਪੜਤਾਲ ਪੂਰੀ ਹੋਣ ਦੇ ਬਾਵਜੂਦ ਅਜੇ ਅਮਲ ਤੋਂ ਦੂਰ ਹੈ। ਪਰ ਉਹਨਾਂ ਨੂੰ ਵਿਸ਼ਵਾਸ ਹੈ ਕਿ ਅਗਲੇ ਹਫ਼ਤੇ ਤੱਕ ਉਹ ਆਪਣੇ ਅਮਲ ਵਿੱਚ ਜਿਹੜਾ ਕਾਮਯਾਬ ਹੋਣਗੇ ਤੇ ਇਸ ਵਿੱਚ ਅੱਗੇ ਵਧਣਗੇ। ਜ਼ਿਕਰਯੋਗ ਹੈ ਕਿ ਪੰਜਾਬੀ ਯੂਨੀਵਰਸਿਟੀ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਕਾਫੀ ਭਰਤੀਆਂ ਕੀਤੀਆਂ ਗਈਆਂ। ਇਸ ਵਿੱਚ ਸਿਰਫ ਸਹਾਇਕ ਪ੍ਰੋਫੈਸਰ ਹੀ ਨਹੀਂ, ਸਗੋਂ ਕਲਰਕ, ਸਹਾਇਕ ਪਬਲੀਕੇਸ਼ਨ ਬਿਊਰੋ ਵਿੱਚ, ਪ੍ਰੀਖਿਆ ਸ਼ਾਖਾ ਵਿੱਚ ਅਤੇ ਹੋਰ ਵਿਭਾਗਾਂ ਵਿੱਚ ਭਰਤੀਆਂ ਹੋਈਆਂ, ਜਿਸ ਵਿੱਚ ਕਈ ਅਸਰ ਰਸੂਖ ਸੱਤਾਧਾਰੀ ਧਿਰ ਦੇ ਆਗੂਆਂ ਦੀਆਂ ਸਿਫਾਰਸ਼ਾਂ ਤੇ ਕਈ ਸਾਰੇ ਪੱਤਰਕਾਰਾਂ ਦੀਆਂ ਘਰਵਾਲੀਆਂ ਤੇ ਭਾਈ ਭਤੀਜੇ ਵੀ ਭਰਤੀ ਕੀਤੇ ਗਏ। ਅਹਿਮ ਗੱਲ ਇਹ ਹੈ ਕਿ ਵਿਜੀਲੈਂਸ ਦਾ ਅਧਿਕਾਰ ਖੇਤਰ ਕੀ ਕਹਿੰਦਾ ਹੈ ਤੇ ਯੂਨੀਵਰਸਿਟੀ ਦਾ ਅਧਿਕਾਰ ਖੇਤਰ ਕੀ ਕਹਿੰਦਾ ਹੈ, ਕਿਹੜੀਆਂ ਗਾਈਡਲਾਈਨਸ ਤੇ ਨਿਯਮਾਂ ਦੀ ਗੱਲ ਵਿਜੀਲੈਂਸ ਕਰ ਰਹੀ ਹੈ, ਕਿ ਉਹ ਉਸ ਸਮੇਂ ਮੰਨਣਯੋਗ ਸੀ, ਕਮੇਟੀ ਕਿਵੇਂ ਸ਼ੱਕ ਦੇ ਘੇਰੇ 'ਚ ਹੈ, ਕਮੇਟੀ ਨੂੰ ਕੌਣ ਅਪੁਆਇੰਟ ਕਰ ਸਕਦਾ ਹੈ, ਕਿਹਦੇ ਕੋਲ ਇਹਦੀਆਂ ਸ਼ਕਤੀਆਂ ਨੇ, ਇਹ ਹੁਣ ਸਾਰੇ ਸਵਾਲ ਨੇ। ਇਹ ਜਿੰਨਾ ਸੌਖਾ ਲੱਗਦਾ ਦੇਖਣ ਦੇ ਵਿੱਚ ਇਹ 62 ਪ੍ਰੋਫੈਸਰਾਂ ਵਾਲਾ ਮਾਮਲਾ ਓਨਾ ਸੌਖਾ ਨਹੀਂ ਹੈ। ਕਿ ਪੰਜਾਬੀ ਯੂਨੀਵਰਸਿਟੀ ਜਾਂ ਹੋਰ ਕਿਸੇ ਵੀ ਯੂਨੀਵਰਸਿਟੀ ਵਰਗੇ ਖੁਦਮੁਖਤਿਆਰ ਅਦਾਰੇ ਦੇ ਅੰਦਰ ਇੱਦਾਂ ਦੀ ਇੰਟਰਫੇਰੈਂਸ ਹੋ ਸਕਦੀ ਹੈ? ਕੀ ਕੋਈ ਏਜੰਸੀ ਜਿਹੜੀ ਕਿ ਸਰਕਾਰ ਦੇ ਅਧੀਨ ਚੱਲਦੀ ਹੈ, ਕਿਸੇ ਖੁਦਮੁਖਤਿਆਰ ਅਦਾਰੇ ਦੀ ਪੜਤਾਲ ਕਰਦੀ ਹੈ, ਕੀ ਉਹ ਨਿਯਮ ਉਹ ਤੈਅ ਕਰੇਗੀ, ਸਰਕਾਰ ਕਰੇਗੀ ਜਾਂ ਉਹ ਖੁਦਮੁਖਤਿਆਰ ਅਦਾਰਾ ਕਰੇਗਾ? UGC university grant commission ਦਾ ਜਿਹੜਾ ਮਾਮਲਾ ਹੈ ਉਹ ਇਹ ਹੈ ਕਿ ਯੂਨੀਵਰਸਿਟੀ ਗ੍ਰਾਂਟ ਕਮਿਸ਼ਨ ਜਿਹੜਾ ਉਹ ਹਦਾਇਤਾਂ ਜਾਰੀ ਕਰਦਾ। ਉਹਨਾਂ ਹਦਾਇਤਾਂ ਜਿਨ੍ਹਾਂ ਨੂੰ ਗਾਈਡਲਾਈਨਸ ਕਹਿੰਦੇ ਆ, ਉਹਨਾਂ ਹਦਾਇਤਾਂ ਦੀ ਰੋਸ਼ਨੀ 'ਚ ਕੰਮ ਕਰਨਾ ਹੁੰਦਾ। ਜ਼ਰੂਰੀ ਨਹੀਂ ਕਿ ਉਹਨਾਂ ਹਦਾਇਤਾਂ ਨੂੰ ਇਨ ਬਿਨ ਮੰਨਿਆ ਜਾਵੇ। ਬਹੁਤ ਸਾਰੀਆਂ ਯੂਨੀਵਰਸਿਟੀਆਂ ਕਈ ਹਦਾਇਤਾਂ ਮੰਨਦੀਆਂ ਨੇ, ਕਈ ਨਹੀਂ ਮੰਨਦੀਆਂ। ਇਸੇ ਕਰਕੇ ਪੰਜਾਬੀ ਯੂਨੀਵਰਸਿਟੀ ਦੇ ਮਾਮਲੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਹੁਣ ਇਸ ਮਾਮਲੇ ਨੂੰ ਕਿੰਨਾ ਕੁ ਪੇਚੀਦਾ ਹੁੰਦਾ ਕਿ ਵਾਕਈ ਇਹ ਪ੍ਰੋਫੈਸਰ ਨੌਕਰੀ ਤੋਂ ਹੱਥ ਧੋ ਪਾਉਣਗੇ, ਕੀ ਇਹ ਪ੍ਰੋਫੈਸਰ ਆਪਣੀ ਨੌਕਰੀ ਬਚਾ ਲੈਣਗੇ। ਹਾਲੇ ਇਸ ਵਿੱਚ ਕਈ ਘੁੰਮਣ ਘੇਰੀਆਂ ਨੇ, ਇਹ ਘੁੰਮਣ ਘੇਰੀਆਂ ਆਉਂਦੇ ਦਿਨਾਂ 'ਚ ਸਪਸ਼ਟ ਹੋਣਗੀਆਂ।